4 ਸਟੈਂਡ ਪਏ ਹੋ, ਪਹਿਲੇ ਦੋ ਪਏ ਸੀਗੇ, ਦੋ ਬਾਅਦ ਚ ਪਏ ਆ। ਦੋ ਵਾਰੀ ਐਕਸਚੇਂਜ ਹੋਏ ਆ, ਪਰ ਮੈਨੂੰ ਕੋਈ ਫਰਕ ਨਹੀਂ ਸੀ ਪੈਂਦਾ। ਫਿਰ ਮੈਨੂੰ ਕਾੜੇ ਦਾ ਪਤਾ ਲੱਗਾ, ਮੈਥੋਂ ਕਾੜੇ ਮੈਨੂੰ 5 ਮਹੀਨੇ ਹੋ ਗਏ ਪੀਂਦੀ ਨੂੰ।
ਅੱਛਾ ਜੀ।
ਤੇ ਹੁਣ ਮੈਨੂੰ ਕਾਫੀ ਫਰਕ ਆ।
ਤੇ ਸਟੰਟ ਪਾਉਣ ਦੇ ਬਾਵਜੂਦ ਵੀ ਠੀਕ ਨਹੀਂ ਹੋਏ?
ਸਰ, ਮੈਨੂੰ 3-4 ਮਹੀਨੇ ਫਰਕ ਰਹਿੰਦਾ ਸੀਗਾ, ਫਿਰ ਉਹੀ ਪ੍ਰੋਬਲਮ ਆ ਜਾਂਦੀ ਸੀ।
ਕੀ ਪ੍ਰੋਬਲਮ ਆਉਂਦੀ ਸੀ ਫਿਰ ਤੁਹਾਨੂੰ?
ਪ੍ਰੋਬਲਮ ਇਹੀ ਵੀ ਹਾਰਟ ਬੀਟ ਵੱਧ ਜਾਂਦੀ ਸੀ ਕਿ ਮੇਰੇ ਕੋਲ ਝੁੱਕ ਕੇ ਕੋਈ ਕੰਮ ਨਹੀਂ ਹੁੰਦਾ ਸੀ ਬਿਲਕੁਲ। ਤੁਰ ਨਹੀਂ ਸੀ ਹੁੰਦਾ, ਤੁਰ ਫਿਰ ਨਹੀਂ ਸੀ ਹੁੰਦਾ ਮੇਰੇ ਕੋਲ। ਨੀਵੀਂ ਹੋ ਕੇ ਠੰਡੇ ਪਾਣੀ ਨਾਲ ਨਹਾਉਣਾ ਨਹੀਂ, ਕੋਈ ਠੰਡੇ ਪਾਣੀ ਨਹੀਂ ਪੀ ਹੁੰਦਾ ਸੀ।
ਕਾੜਾ ਪੀਤਾ, ਕਿੱਦਾਂ ਲੱਗਾ ਤੇ ਹੁਣ ਕੀ ਮਹਿਸੂਸ ਹੈ ਤੁਹਾਨੂੰ?
ਹਾਂਜੀ ਸਰ, ਹੁਣ ਮੈਨੂੰ ਕਾਫੀ ਫਰਕ ਆ।
ਸੋ ਸਾਡੇ ਨਾਲ ਉਹ ਪੇਸ਼ੈਂਟ ਹੈ ਜਿਹਨੇ ਸਟੰਟ ਵੀ ਪਾਏ ਆ ਪਰੰਤੂ ਠੀਕ ਨਹੀਂ ਹੋਏ, ਲੇਕਿਨ ਇਹ ਠੀਕ ਹੋਏ ਤੇ ਸਿਰਫ ਕਾੜਾ ਪੀਣ ਦੇ ਨਾਲ। ਹੁਣ ਇਹਨਾਂ ਕੋਲੋਂ ਪੁੱਛਦੇ ਆ ਵੀ ਕੀ ਪ੍ਰੋਬਲਮ ਸੀ। ਭੈਣ ਜੀ, ਕਦੋਂ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ ਜਿਹੜੀ ਸੀ?
ਮੈਨੂੰ ਭਾਜੀ 2 ਸਾਲ ਹੋ ਗਏ ਮੈਨੂੰ ਪ੍ਰੋਬਲਮ ਸੀਗੀ। 4 ਸਟੈਂਡ ਪਏ ਹੋ, ਪਹਿਲੇ ਦੋ ਪਏ ਸੀਗੇ, ਦੋ ਬਾਅਦ ਚ ਪਏ ਆ।
ਅੱਛਾ ਜੀ।
ਦੋ ਵਾਰੀ ਐਕਸਚੇਂਜ ਹੋਏ ਆ, ਪਰ ਮੈਨੂੰ ਕੋਈ ਫਰਕ ਨਹੀਂ ਸੀ ਪੈਂਦਾ। ਫਿਰ ਮੈਨੂੰ ਕਾੜੇ ਦਾ ਪਤਾ ਲੱਗਾ, ਮੈਥੋਂ ਕਾੜੇ ਮੈਨੂੰ 5 ਮਹੀਨੇ ਹੋ ਗਏ ਪੀਂਦੀ ਨੂੰ।
ਅੱਛਾ ਜੀ।
ਤੇ ਹੁਣ ਮੈਨੂੰ ਕਾਫੀ ਫਰਕ ਆ।
ਅੱਛਾ, ਜਦੋਂ ਤੁਹਾਨੂੰ ਪ੍ਰੋਬਲਮ ਆਈ ਸੀ, ਕੀ ਪ੍ਰੋਬਲਮ ਕੀ ਆਈ ਸੀ ਜਦੋਂ ਤੁਹਾਨੂੰ?
ਸਰ, ਮੈਨੂੰ ਹਾਰਟ ਬੀਟ ਵੱਧ ਜਾਂਦੀ ਸੀਗੀ ਮੇਰੀ ਤੇ ਮੇਰੀ ਛਾਤੀ 'ਚ ਦਰਦ ਬਹੁਤ ਜ਼ਿਆਦਾ ਹੁੰਦਾ ਸੀ।
ਅੱਛਾ ਜੀ। ਫਿਰ ਤੁਸੀਂ ਕਿੱਥੇ ਚੈੱਕ ਕਰਾਇਆ, ਕਿ ਡਾਕਟਰਾਂ ਨੂੰ ਦਿਖਾ ਲਿਆ, ਕੀ ਕਹਿੰਦੇ?
ਪਹਿਲੇ ਅੰਮ੍ਰਿਤਸਰ ਅਪੈਕਸ ਹਸਪੀਟਲ ਤੋਂ ਪਵਾਏ ਆ, ਫਿਰ ਮੈਂ ਇੱਕ ਵਾਰੀ ਜਲੰਧਰੋਂ ਪਵਾਏ।
ਮਤਲਬ ਦੋ ਦੋ ਕਰਕੇ ਚਾਰ ਚਾਰ ਸਟੰਟ ਪਏ ਨਾ?
ਹਾਂਜੀ।
ਕਿੰਨੇ ਪੈਸੇ ਖਰਾਬ ਕੀਤੇ ਸੀ ਉਹ 'ਚ?
ਸਰ, ਮੇਰੇ 3-4 ਲੱਖ ਰੁਪਇਆ ਲੱਗ ਗਿਆ ਸੀ। ਹਾਂਜੀ।
ਤੇ ਸਟੰਟ ਪਾਉਣ ਦੇ ਬਾਵਜੂਦ ਵੀ ਠੀਕ ਨਹੀਂ ਹੋਏ?
ਸਰ, ਮੈਨੂੰ 3-4 ਮਹੀਨੇ ਫਰਕ ਰਹਿੰਦਾ ਸੀਗਾ, ਫਿਰ ਉਹੀ ਪ੍ਰੋਬਲਮ ਆ ਜਾਂਦੀ ਸੀ।
ਕੀ ਪ੍ਰੋਬਲਮ ਆਉਂਦੀ ਸੀ ਫਿਰ ਤੁਹਾਨੂੰ?
ਪ੍ਰੋਬਲਮ ਇਹੀ ਵੀ ਹਾਰਟ ਬੀਟ ਵੱਧ ਜਾਂਦੀ ਸੀ ਕਿ ਮੇਰੇ ਕੋਲ ਝੁੱਕ ਕੇ ਕੋਈ ਕੰਮ ਨਹੀਂ ਹੁੰਦਾ ਸੀ ਬਿਲਕੁਲ। ਤੁਰ ਨਹੀਂ ਸੀ ਹੁੰਦਾ, ਤੁਰ ਫਿਰ ਨਹੀਂ ਸੀ ਹੁੰਦਾ ਮੇਰੇ ਕੋਲ। ਨੀਵੀਂ ਹੋ ਕੇ ਠੰਡੇ ਪਾਣੀ ਨਾਲ ਨਹਾਉਣਾ ਨਹੀਂ, ਕੋਈ ਠੰਡੇ ਪਾਣੀ ਨਹੀਂ ਪੀ ਹੁੰਦਾ ਸੀ।
ਸਟੰਟ ਪਾਉਣ ਤੋਂ ਬਾਅਦ ਵੀ ਇਹ ਹਾਲਾਤ ਸੀ?
ਹਾਂਜੀ, ਇਹੀ ਹਾਲਾਤ ਸੀਗੇ ਬਾਅਦ ਵਿੱਚ ਵੀ।
ਤੇ ਡਾਕਟਰ ਨੂੰ ਦੱਸਿਆ ਵੀ ਮੇਰੇ ਆ ਪ੍ਰੋਬਲਮ ਆ ਰਹੀ ਆ?
ਦੱਸਿਆ, ਉਹਨਾਂ ਨੇ ਕਿਹਾ ਵੀ ਇਹ ਹੁਣ ਦੁਬਾਰਾ ਬਲੋਕੇਜ ਆ ਜਾਂਦੀ ਹੈ, ਕਿਸੇ ਕਿਸੇ ਨੂੰ ਪੇਸ਼ੈਂਟ ਨੂੰ ਹੁੰਦੀ ਹੈ, ਪ੍ਰੋਬਲਮ ਆ ਸਕਦੀ ਆ। ਤੇ ਕਹਿੰਦੇ 100 ਚੋਂ ਕੋਈ 5% ਹੁੰਦੇ ਜਿਨ੍ਹਾਂ ਨੂੰ ਦੁਬਾਰਾ ਬਲੋਕੇਜ ਆ ਜਾਂਦੀ ਆ, ਪਰ ਮੈਨੂੰ ਦੋ ਵਾਰੀ ਬਲੋਕੇਜ ਆ ਗਈ। ਪਰ ਹੁਣ ਮੈਨੂੰ ਕਾਫੀ ਫਰਕ ਆ ਕਾੜੇ ਨਾਲ, 5 ਮਹੀਨੇ ਹੋ ਗਏ ਮੈਨੂੰ ਪੀਂਦੀ ਨੂੰ।
ਤੇ ਹੋਰ ਸਟੰਟ ਪਾਉਣ ਨੂੰ ਕਹਿੰਦੇ ਸੀ ਵੀ ਹੋਰ ਸਟੰਟ ਪਾਉਣੇ ਜਾਂ ਇਹਦਾ ਕੋਈ ਇਲਾਜ ਹੋਰ ਦੱਸਦੇ ਸੀ?
ਕਿਹਾ ਸੀਗਾ ਵੀ ਦੁਬਾਰਾ ਇਹਨਾਂ ਨੂੰ ਬਲੋਕੇਜ ਖੋਲੀ ਜਾ ਸਕਦੀ ਹੈ।
ਅੱਛਾ।
ਹਾਂਜੀ।
ਤੇ ਇੱਥੇ ਆਏ ਬਾਬਾ ਜੀ ਦੇ ਬਾਰੇ, ਜਦੋਂ ਤੁਸੀਂ ਕਾੜਾ ਪੀਤਾ, ਕਿੱਦਾਂ ਲੱਗਾ ਤੇ ਹੁਣ ਕੀ ਮਹਿਸੂਸ ਹੈ ਤੁਹਾਨੂੰ?
ਹਾਂਜੀ ਸਰ, ਹੁਣ ਮੈਨੂੰ ਕਾਫੀ ਫਰਕ ਆ।
ਅੱਛਾ ਜੀ।
ਤੇ ਹੁਣ ਮੈਨੂੰ ਸਰ ਨੇ ਕਿਹਾ ਵਾ ਵੀ ਤੁਸੀਂ ਇੱਕ ਵਾਰੀ ਆਪਣੀ ਈਕੋ ਕਰਵਾ ਲਓ, ਕਰਵਾ ਕੇ ਮੈਨੂੰ ਦੱਸਿਓ, ਫਿਰ ਉਹਦੇ ਬਾਅਦ ਚ ਤੁਹਾਡੀ ਦਵਾਈ ਘੱਟ ਕਰ ਦਾਂਗੇ।
ਵੈਸੇ ਕਿਵੇਂ ਇਹ ਪ੍ਰਕਿਰਿਆ ਕਿਵੇਂ ਹੁੰਦੀ ਹੈ, ਕਿਵੇਂ ਕਾੜਾ ਬੰਦੇ ਦੇ ਅੰਦਰ ਜਿਹੜਾ ਕਰਦਾ ਹੈ, ਪ੍ਰਕਿਰਿਆ ਕਰਦਾ ਹੈ, ਕਿਵੇਂ ਬੰਦਾ ਠੀਕ ਹੁੰਦਾ, ਕਿਵੇਂ ਉਹਦੀਆਂ ਨਾੜਾਂ ਜਿਹੜੀਆਂ ਖੁੱਲਦੀਆਂ ਨੇ?
ਕੋਈ ਵੀ ਬਿਮਾਰੀ ਆ, ਦਵਾਈ ਪੇਟ ਦੇ ਅੰਦਰ ਜਾ ਕੇ ਹੀ ਅਸਰ ਕਰਦੀ ਹੈ, ਸਮਝ ਗਏ? ਉੱਥੋਂ ਉਹ ਬਲੱਡ ਸਰਕੂਲੇਸ਼ਨ ਨੂੰ ਖੁੱਲ੍ਹਦੀ ਹੈ, ਨਰਵਸ ਸਿਸਟਮ ਖੁੱਲ੍ਹਦਾ ਜਾਂਦਾ ਗਾ, ਉਵੇਂ ਉਵੇਂ ਰੋਗ ਠੀਕ ਹੋ ਜਾਂਦਾ। ਜ਼ਿਆਦਾਤਰ ਬਿਮਾਰੀਆਂ ਜਿਵੇਂ ਅਧਰੰਗ, ਲਕਵਾ ਹੋ ਗਿਆ, ਗਠੀਆ, ਜੋੜਾਂ ਦਰਦ, ਸਾਹ ਦਮਾ, ਇਹ ਸਾਰੇ ਨਰਵਸ ਸਿਸਟਮ ਦੇ ਰੋਗ ਨੇ।
ਔਰ ਨਰਵਸ ਸਿਸਟਮ ਤੇ ਕਾੜਾ ਬੜਾ ਜ਼ਬਰਦਸਤ ਕੰਮ ਕਰਦਾ। ਪ੍ਰੋਪਰ ਇਹ ਨਹੀਂ ਵੀ ਇਕੱਲਾ ਕਾੜਾ ਗਾ, ਨਾਲ ਪ੍ਰੋਪਰ ਆਯੁਰਵੈਦਿਕ ਦਵਾਈਆਂ ਨੇ, ਪਲੱਸ ਡਾਈਟ ਚਾਰਟ ਹੈ, ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਹੈ। ਇਹ ਨਹੀਂ ਵੀ ਕੋਈ ਇਕੱਲਾ ਕਾੜਾ ਪੀ ਕੇ ਲੋਕ ਠੀਕ ਹੋ ਜਾਂਦੇ ਆ। ਇਹ ਕੋਈ ਬਾਬਾਗਿਰੀ ਵਾਲਾ ਤਾਂ ਹੈ ਨਹੀਂ। ਜੇ ਇਕੱਲਾ ਕਾੜੇ ਨਾਲ ਹੁਣ ਫਿਰ ਤਾਂ ਮੈਂ ਬਾਹਰ ਪਤੀਲਾ ਲੈ ਕੇ ਮੈਂ ਹੀ ਬਹਿ ਜਾ ਕਰਾਂ, ਲੋਕਾਂ ਨੂੰ ਕਾੜੇ ਪਿਲਾਈ ਜਾਵਾਂ, ਲੋਕਾਂ ਤੇ ਹੱਥ ਰੱਖੀ ਜਾਵਾਂ, ਲੋਕ ਠੀਕ ਹੋ ਜਾਣ, ਹਨਾ। ਫਿਰ ਐਡਾ ਤਾਮਝਾਮ ਕਰਨ ਦੀ ਤਾਂ ਲੋੜ ਹੀ ਨਾ ਪਵੇ, ਇੰਨੇ 25-30 ਬੰਦਿਆਂ ਦੀ ਜਿਹੜੀ ਟੀਮ ਆਉਂਦੀ ਹੈ ਇਹਦੀ ਤਾਂ ਲੋੜ ਹੀ ਨਾ ਪਵੇ, ਫਿਰ ਤਾਂ ਮੈਂ ਹੀ ਇਕੱਲਾ ਟੱਬਰ ਰਲਾ ਕੇ ਬਹਿ ਜਾ। ਇਹ ਪ੍ਰੋਪਰ ਇੱਕ ਥਿਊਰੀ ਹੈ, ਆਯੁਰਵੈਦਿਕ ਥਿਊਰੀ ਦੇ ਅਕੋਰਡਿੰਗ ਕੰਮ ਆ। ਐਲੋਪੈਥੀ ਵਾਲੇ ਆਪਣੀ ਜਿਹੜੀ ਉਹਨਾਂ ਨੇ ਪੜ੍ਹਾਈ ਕੀਤੀ ਹੈ, ਉਹ ਆਪਣੀ ਪੜ੍ਹਾਈ ਦੇ ਅਕੋਰਡਿੰਗ ਕੰਮ ਕਰਦੇ ਆ, ਸਮਝ ਗਏ? ਅਸੀਂ ਆਯੁਰਵੈਦਿਕ ਥਿਊਰੀ ਦੇ ਅਕੋਰਡਿੰਗ ਕੰਮ ਕਰਦੇ ਆ।
ਜੇ ਆਯੁਰਵੈਦਿਕ ਗੱਲ ਕਰੀਏ, ਜਿਵੇਂ ਹੁਣ ਅਸੀਂ ਮਾਡਰਨ ਯੁੱਗ ਚ ਆ ਗਏ ਹਾਂ, ਜਦੋਂ ਸਾਡੇ ਘਰ ਗੈਸਟ ਆਉਂਦੇ ਫਟ ਕੋਲਡ ਡਰਿੰਕ ਲਿਆਉਂਦੇ, ਸ਼ਹਿਰ ਜਾਂਦੇ ਫਟ ਆਹ ਚ ਪੀ ਲਈਏ, ਗੰਨੇ ਦਾ ਰਸ ਪੀ ਲਈਏ, ਜੂਸ ਪੀ ਲਈਏ, ਸੌਫਟ ਡਰਿੰਕਸ ਬੜੀਆਂ ਆ ਗਈਆਂ। ਲੱਗਦਾ ਵੀ ਅੱਜ ਦੇ ਯੁੱਗ 'ਚ ਪਰਹੇਜ਼ ਬੜਾ ਲਾਜ਼ਮੀ ਹੈ, ਸਭ ਇਲਾਜ ਦੇ ਨਾਲ ਪਰਹੇਜ਼ ਬੜਾ। ਤੁਹਾਡੇ ਵੱਲੋਂ ਡਾਈਟ ਫਿਟ ਕੀ ਜਾਂਦੀ ਹੈ?
ਹੁਣ ਮੰਨ ਲਓ ਆਪਾਂ ਕੋਈ ਕਾਰ ਲੈਂਦੇ ਹਾਂ, ਹਨਾ, ਜਾਂ ਕੋਈ ਵੀ ਵਹੀਕਲ ਲੈਂਦੇ ਹਾਂ, ਆਪਾਂ ਉਹਦੇ ਵਿੱਚ ਉਹੀ ਚੀਜ਼ ਪਾਉਂਦੇ ਹਾਂ ਜਿਹੜੀ ਚੀਜ਼ ਉਹਦੇ ਵਿੱਚ ਉਹਨੂੰ ਲੋੜ ਹੈ, ਸਮਝ ਗਏ? ਇਹ ਤਾਂ ਨਹੀਂ ਵੀ ਆਪਾਂ ਭਰੀ ਜਾਵਾਂਗੇ, ਗੱਡੀ ਚੱਲਦੀ ਨਹੀਂ, ਆਪਾਂ ਭਰੀ ਜਾਈਏ। ਜੇ ਗੱਡੀ ਚੱਲੂਗੀ ਤੇਲ ਤਾਂ ਹੀ ਫੂਕੂਗਾ ਨਾ। ਹੁਣ ਸਰੀਰ ਤਾਂ ਬੰਦੇ ਦਾ ਚੱਲਦਾ ਨਹੀਂਗਾ, ਉਹਨੇ ਖਾਣ 'ਤੇ ਜ਼ੋਰ ਰੱਖਿਆ ਹੋਇਆ, ਉਹ ਫਿਰ ਬਿਮਾਰੀਆਂ ਦਾ ਰੂਪ ਹੀ ਧਾਰਨ ਕਰਦਾ ਗਾ ਨਾ। ਹਰ ਬੰਦਾ ਆਰਾਮ ਪ੍ਰਸਤ ਹੋ ਗਿਆ, ਕੋਈ ਵੀ ਬੰਦਾ 99% ਲੋਕ ਇਹ ਕਹਿੰਦੇ ਆ ਵੀ ਸਾਨੂੰ ਕੰਮ ਨਾ ਕਰਨਾ ਪਵੇ, ਵਿਹਲੇ ਰਹੀਏ, ਪਰ ਖਾਈਏ ਸਾਰੀ ਦੁਨੀਆ ਦਾ ਸੀ, ਠੀਕ ਹੈ। ਉਹ ਜਿੰਨੇ ਸੋਚ ਨਾਲ ਚੱਲਦੇ ਨੇ ਉਹ ਸਾਰੇ ਬਿਮਾਰੀਆਂ ਦਾ ਕਾਰਨ ਬਣੀ ਜਾਂਦੇ ਨੇ। ਹਰ ਬੰਦਾ ਲੇਬਰ ਰੱਖਦਾ ਜਾਂ ਮਸ਼ੀਨਰੀ ਯੁੱਗ ਹੋ ਗਿਆ, ਬੰਦਾ ਬਿਲਕੁਲ ਆਰਾਮ ਪ੍ਰਸਤ ਹੋ ਗਿਆ, ਉਹਦੇ ਕਾਰਨ ਹੀ ਸਾਡੇ 'ਚ ਬਿਮਾਰੀਆਂ ਦਾ ਕਾਰਨ ਬਣਿਆ।
ਲੱਗਦਾ ਨਹੀਂ ਇਹ ਮਾਣ ਵੀ ਮਹਿਸੂਸ ਹੋ ਰਿਹਾ, ਇਸ ਕਾੜੇ ਨੇ ਇੱਕ ਵੱਡਾ ਨਾਂ ਵੀ ਦੇ ਦਿੱਤਾ HS ਬਾਬੇ ਨੂੰ, ਲੋਕ ਇਹਦੇ ਨਾਲੋਂ ਕਾੜੇ ਵਾਲਾ ਬਾਬਾ ਯਾਦ ਕਰਕੇ ਯਾਦ ਕਰਦੇ ਨੇ। ਇਹ ਵੀ ਮਾਣ ਨੂੰ ਖੁਸ਼ੀ ਹੁੰਦੀ ਹੈ ਜਿੱਥੇ ਪੇਸ਼ੈਂਟ ਠੀਕ ਹੁੰਦੇ ਨੇ।
ਤੋਂ ਦੁਨੀਆ ਜਾਣਦੀ ਹੈ, ਜਿੱਥੇ ਵੀ ਆਪਾਂ ਕਿਸੇ ਵੀ ਸ਼ਹਿਰ ਚਲੇ ਜਾਈਏ, ਕਿਸੇ ਵੀ ਹਰਿਆਣੇ ਦਿੱਲੀ ਵੀ ਚਲੇ ਜਾਈਏ, ਪਰ ਉੱਥੇ ਵੀ ਲੋਕ ਆਪਾਂ ਨੂੰ ਪਹਿਚਾਣ ਲੈਂਦੇ ਵੀ ਯਾਰ ਕਾੜੇ ਵਾਲਾ ਬਾਬਾ ਆ ਗਿਆ। ਇਹ ਪਰਮਾਤਮਾ ਦੀ ਦੇਣ ਆ, ਆਪਾਂ ਕਿਹੜਾ ਸੋਚਿਆ ਸੀ ਵੀ ਆਪਾਂ ਨੂੰ ਕੋਈ ਇੰਨੀ ਪਹਿਚਾਣ ਮਿਲੂਗੀ, ਹੈ ਨਾ। ਇਹ 3-4 ਸਾਲਾਂ 'ਚ ਕਿਵੇਂ ਪਰਮਾਤਮਾ ਨੇ ਫਿਰਕੀ ਕਮਾਈ ਆ, ਇਹ ਉਹਦੀ ਵਿਉਂਤਬੰਦੀ ਆ, ਕਿਵੇਂ ਉੱਥੇ ਤੱਕ ਲੈ ਗਿਆ ਸਾਨੂੰ ਵੀ ਨਹੀਂ ਸੀ ਪਤਾ।
ਪੰਜਾਬ ਤੋਂ ਇਲਾਵਾ ਹੋਰ ਕਿੱਥੋਂ ਕਿੱਥੋਂ ਪੇਸ਼ੈਂਟ ਇੱਥੇ ਆਉਂਦੇ ਨੇ?
ਆਲ ਓਵਰ ਇੰਡੀਆ ਛੱਡੋ, ਆਲ ਓਵਰ ਬਾਹਰਲੀਆਂ ਸਾਰੀਆਂ ਕੰਟਰੀਆਂ ਤੋਂ ਮਰੀਜ਼ ਆਉਂਦੇ ਨੇਗੇ, ਹਨਾ।